ਅੱਜ ਦੀ ਵੀਡੀਓ ਵਿੱਚ ਬਾਈ ਦੋ ਨਗਾਂ ਦੀ ਵੀਡੀਓ ਬਣਾਈ ਆ ਤੇ ਜਿਸ ਘਰ ਤੋਂ ਬਾਈ ਵੀਡੀਓ ਬਣਾਈ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਇੱਕ ਬਾਈ ਕੋਲੇ ਝੋਟੀ ਆ ਬਾਈ, ਪਹਿਲਣ ਹੁੰਦੀ ਆ, ਇੱਕ ਮੱਝ ਆ। ਬਾਈ ਕਿਹੜਾ ਸੂਆ ਸੂੰਦੀ ਆ ਮੱਝ?
ਇਹ ਚੌਥਾ ਸੂਆ ਸੁੰਦੀ ਹੈ।
ਚੌਥਾ ਸੂਆ। ਕਿੰਨੇ ਦਿਨ ਲਊਗੀ ਬਾਈ ਇਹ?
ਦਿਨ ਇਹ ਤਾਂ ਪੰਜ ਚਾਰ ਹੀ ਲਊਗੀ, ਚਾਰ ਦਿਨ ਲੈ ਜੇ।
ਪੰਜ ਤੋਂ ਚਾਰ ਦਿਨ ਲਊਗੀ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਰਿਕਾਰਡ ਹੈਗਾ ਜੀ ਪੰਦਰਾਂ, ਸਾਢੇ ਚੌਦਾਂ, ਪੰਦਰਾਂ ਕਿਲੋ ਦਾ।
ਠੀਕ ਆ ਬਾਈ, ਆਪਣੇ ਘਰ ਦੀ ਆ ਹਨਾ ਬਾਈ ਦੋਨੇ ਪਸ਼ੂ?
ਦੋਨੇ ਪਸ਼ੂ ਘਰ ਦੇ ਆ ਡਾਕਟਰ।
ਠੀਕ ਆ ਬਾਈ, ਫੇਸ ਫੂਸ ਬੜਾ ਚੰਗਾ, ਸਿੰਗ ਚੰਗਾ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵਾਲਾ ਪੀਸ ਲੈ, ਕਿਆ ਬਾਤ ਹੈ। ਗਾੜੀ ਗੂੜੀ ਪੂਰੀ ਚੰਗੀ ਆ, ਫੇਸ ਫੂਸ ਕਰਦੇ ਇੱਕ ਨੰਬਰ ਆ ਕਿ ਨਹੀਂ ਬਾਈ? ਕਰੂ ਮੱਝ ਆ, ਪੂਰੀ ਤਸੱਲੀ ਵਾਲੀ ਮੱਝ ਆ।
ਹਾਂ,
ਮੋਬਾਈਲ ਨੰਬਰ ਬੋਲਿਓ ਜੀ।
ਅਠਾਨਵੇਂ ਸੱਤ ਪਚਾਸੀ ਪਚਾਨਵੇਂ ਛੇ ਨੜਿਨਵੇਂ।
ਹਾਂਜੀ, ਠੀਕ ਹੈ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਈ, ਨੇੜੇ ਪਿੰਡ ਆ ਜਿਹੜਾ ਭਦੌੜ ਰਹਿ ਜਾਂਦਾ।
ਮੱਝ ਸੀਲ ਬਹੁਤ ਆ ਜਮਾ ਹੈ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਆ।
ਹੂੰ,
ਪਹਿਲਾ ਸੂਆ ਸੂੰਦੀ ਆ,
ਇਹ ਪਹਿਲਾ ਸੂਆ ਸੁੰਦੀ ਹੈ।
ਦਿਨ ਕਿੰਨੇ ਲਊਗੇ?
ਇਹ ਦਿਨ ਲੈ ਜੂ, ਦਸ ਦਿਨ ਲੈ ਜੂ ਹਾਲੇ।
ਦਸ ਦਿਨ ਲਈ। ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਮਾਂ ਦਾ ਸਤਾਰਾਂ ਕਿਲੋ ਦਾ ਰਿਕਾਰਡ ਸੀ ਇਹਦਾ।
ਸਤਾਰਾਂ ਲੀਟਰ ਦਾ ਬਾਈ ਨੇ ਰਿਕਾਰਡ ਦੱਸਿਆ ਦੀ ਮਾਂ ਦਾ। ਝੋਟੀ ਚੰਗੀ ਬਹੁਤ, ਲੇਵਾ ਦੇਖੋ ਕੱਲੀ ਕੱਚੀ ਕੱਚੀ ਆ ਬੜਾ, ਹਾਂ ਬਹੁਤ ਸੋਹਣਾ ਲੇਵਾ ਤਿਆਰ ਕਰਦੀ ਹੁੰਦੀ ਆ।
ਲੇਵਾ ਦੇਖ ਡਾਕਟਰ, ਦੁੱਧ ਵਾਲੀ ਜਮਾ।
ਬਾਕੀ ਗੋਲ ਗੋਲ ਪਈ ਆ, ਪਲੀ ਵੀ ਚੰਗੀ ਆ, ਫੇਸ ਫੂਸ ਬੜਾ ਚੰਗਾ ਬਾਈ। ਤੇ ਮੁੱਲ ਵੀ ਬਾਈ ਦੇ ਜਾਇਜ਼ ਹੀ ਆ, ਬਾਹਲੇ ਮੁੱਲ ਨਹੀਂ ਰੱਖੇ, ਖਿੱਚ ਕੇ ਮੁੱਲ ਰੱਖੇ ਆ ਬਾਈ। ਸਤਾਰਾਂ ਲੀਟਰ ਦੀ ਮਾਂ ਦਾ ਬਾਈ ਕਹਿੰਦਾ ਦੁੱਧ ਆਪਾਂ ਚੋਇਆ, ਠੀਕ ਹੈ ਕਿ ਨਹੀਂ? ਝੋਟੀ ਚੰਗੇ ਸੀਮਾਂ ਦੀ ਹੈ ਨਾ ਬਾਈ?
ਹਾਂ, ਆਪ ਭਰਾਇਆ ਸੀ ਆਪਾਂ, ਵਧੀਆ ਸੀ।
ਠੀਕ ਆ ਬਾਈ, ਧੰਨਵਾਦ।